ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਨਿੰਬੂ ਪਾਣੀ ਦਾ ਪ੍ਰੀਮਿਕਸ, ਜਿਹਨੂੰ ਇੱਕ ਵਾਰ ਬਣਾ ਲਿਆ ਤੇ ਬੜਾ ਸੌਖਾ ਹੋ ਜਾਊਗਾ ਤੁਹਾਡਾ ਨਿੰਬੂ ਪਾਣੀ ਬਣਾਉਣਾ। ਗਰਮੀਆਂ ਚੱਲ ਰਹੀਆਂ ਹੈ, ਗਰਮੀਆਂ ਦੇ ਵਿੱਚ ਤੇ ਨਿੰਬੂ ਪਾਣੀ ਬਹੁਤ ਹੀ ਵਧੀਆ ਲੱਗਦਾ ਹੈ, ਉਹ ਵੀ ਠੰਡਾ ਠੰਡਾ। ਬਹੁਤ ਹੀ ਵਧੀਆ ਆਪਣਾ ਨਿੰਬੂ ਪਾਣੀ ਬਣੂਗਾ। ਵੀਡੀਓ ਨੂੰ ਫਟਾਫਟ ਲਾਈਕ ਕਰ ਦਿਓ ਕਿਉਂਕਿ ਬਹੁਤ ਹੀ ਵਧੀਆ ਰੈਸਪੀ ਹੈ ਇਹ। ਬਿਨਾਂ ਫ੍ਰਿਜ ਤੋਂ ਆਪਾਂ ਇਹਨੂੰ ਸਾਲ ਤੋਂ ਵੀ ਵੱਧ ਸਟੋਰ ਕਰਾਂਗੇ, ਬਿਨਾਂ ਗੈਸ ਜਲਾਏ, ਬਿਨਾਂ citric acid ਤੋਂ ਆਪਾਂ ਇਹਨੂੰ ਬਣਾਵਾਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਹੁਣ ਇੱਥੇ ਮੈਂ ਲਏ ਆ 2 ਨਿੰਬੂ ਜੋ ਕਿ ਬਹੁਤ ਹੀ ਰਸੀਲੇ ਆ। ਇਹਨਾਂ ਨੂੰ ਆਪਾਂ ਇੱਦਾਂ ਰੋਲ ਕਰਨਾ ਆ ਅਤੇ ਜਿਹੜਾ ਇਹਦਾ ਆਪਾਂ ਰਸ ਲੈਣਾ ਆ, ਤਕਰੀਬਨ 125 ml ਦੇ ਤਕਰੀਬ ਇਹਦੇ ਵਿੱਚ ਰਸ ਹੋਣਾ ਚਾਹੀਦਾ ਆ। ਜੇ ਛੋਟੇ ਨਿੰਬੂ ਆ ਤੇ ਵੱਧ ਲੈ ਲਿਓ, ਬਸ ਆਪਾਂ 125 ml ਲੈਣੇ ਆ। ਹੁਣ ਇਹਨਾਂ ਨੂੰ ਜਿਹੜਾ ਹੈ ਨਿਚੋੜ ਲੈਣਾ ਆ। ਨਿਚੋੜਨ ਤੋਂ ਬਾਅਦ ਵਿੱਚ ਇਹਦੇ ਵਿੱਚ ਜਿਹੜਾ ਹੈ ਉਹ 325 ਗ੍ਰਾਮ ਖੰਡ ਪਾਉਣੀ ਆ ਅਤੇ ਫਿਰ ਇਹਨੂੰ ਮਿਕਸ ਕਰਕੇ ਜਿਹੜਾ ਹੈ ਧੁੱਪੇ ਜਾਂ ਫਿਰ ਪੱਖੇ ਦੇ ਥੱਲੇ ਇਹਨੂੰ ਸੁਕਾ ਲੈਣਾ 2 ਤੋਂ 3 ਦਿਨ ਲਈ। ਉਹ ਮੇਰੀ ਵੀਡੀਓ ਨਹੀਂ ਬਣ ਪਾਈ, ਇਸ ਲਈ ਮੈਂ ਤੁਹਾਨੂੰ ਇੱਦਾਂ ਦੱਸ ਰਹੀ ਹਾਂ। ਬਸ ਤੁਸੀਂ ਕੀ ਕਰਨਾ ਹੈ, ਨਿੰਬੂ ਦਾ ਰਸ ਲੈਣਾ ਆ ਅਤੇ ਝਟਪਟ ਹੀ ਉਹਦੇ ਵਿੱਚ ਖੰਡ ਮਿਲਾ ਦੇਣੀ ਹੈ, ਜ਼ਿਆਦਾ ਟਾਈਮ ਨਹੀਂ ਰੱਖਣਾ ਨਿੰਬੂ ਦਾ ਰਸ। ਅਤੇ ਉਹਨੂੰ ਚੰਗੀ ਤਰੀਕੇ ਨਾਲ ਮਿਲਾ ਕੇ ਉਹਨੂੰ ਜਿਹੜਾ ਉਹ ਰੱਖ ਦੇਣਾ ਆ ਸੁੱਕਣੇ ਅਤੇ ਫਿਰ ਇਹ ਇੱਦਾਂ ਸੁੱਕ ਜਾਊਗਾ, ਬਿਲਕੁਲ ਡਰਾਈ ਹੋ ਜਾਣਾ ਇਹ। ਇਹ ਦੇਖੋ, ਫਿਰ ਇਹਨੂੰ ਜਿਹੜਾ ਹੈ ਉਹ ਮਿਕਸੀ ਗ੍ਰਾਈਂਡਰ ਜਾਰ ਦੇ ਵਿੱਚ ਗ੍ਰਾਈਂਡ ਕਰ ਲੈਣਾ ਹੈ। ਬਿਲਕੁਲ ਵੀ ਮਿਹਨਤ ਨਹੀਂ ਲੱਗਦੀ ਇਹਨੂੰ ਬਣਾਉਣ ਦੇ ਵਿੱਚ, ਬਸ ਇੱਕ ਵਾਰੀ ਰੱਖੋ ਮਿਕਸ ਕਰਕੇ ਅਤੇ ਬਾਕੀ ਕੰਮ ਧੁੱਪ ਦਾ ਆ ਅਤੇ ਬਾਅਦ 'ਚ ਇਹਨੂੰ ਗ੍ਰਾਈਂਡ ਕਰ ਲਓ। ਅਤੇ ਦੇਖੋ, ਅਤੇ ਇਹਨੂੰ ਮੈਂ ਛਾਣ ਲਿਆ ਸੀਗਾ ਗ੍ਰਾਈਂਡ ਕਰਨ ਤੋਂ ਬਾਅਦ 'ਚੋਂ, ਅਤੇ ਇਹ ਥੋੜ੍ਹਾ ਦਰਦਰਾ ਹੀ ਰਹਿੰਦਾ ਆ, ਬਿਲਕੁਲ ਬਰੀਕ ਨਹੀਂ ਹੁੰਦਾ। ਇਹ ਦੇਖੋ ਕਿੰਨਾ ਵਧੀਆ ਆਪਣੇ ਬਣਿਆ ਆ। ਇਹਦੇ ਸਵਾਦ ਅਨੁਸਾਰ ਇੱਕ ਲੂਣ ਪਾ ਲਓ, ਜਿੰਨਾ ਕੁ ਤੁਸੀਂ ਲੂਣ ਖਾਣਾ ਪਸੰਦ ਕਰਦੇ ਆ, ਅਤੇ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਲਓ, ਜੇ ਆਪਸ਼ਨਲ ਆ ਇਹ, ਜੇ ਨਹੀਂ ਪਸੰਦ ਕਰਦੇ ਤਾਂ ਸਕਿਪ ਵੀ ਕਰ ਸਕਦੇ ਆ। ਅਤੇ ਇਹਨੂੰ ਮਿਲਾਓ ਅਤੇ ਇਹ ਦੇਖੋ ਆਪਣਾ ਤਿਆਰ ਆ। ਤੁਸੀਂ ਇਹਦੇ ਵਿੱਚ ਭੁੰਨੇ ਜੀਰੇ ਦਾ ਪਾਊਡਰ ਵੀ ਪਾ ਸਕਦੇ ਆ, ਹੋਰ ਵੀ ਜੋ ਜੋ ਤੁਸੀਂ ਲਾਈਕ ਕਰਦੇ ਆ ਉਹ ਤੁਸੀਂ ਪਾ ਸਕਦੇ ਆ। ਫਿਰ ਇਹਨੂੰ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ, ਏਅਰ ਟਾਈਟ ਕੰਟੇਨਰ ਮਤਲਬ ਕਿ ਕੋਈ ਵੀ ਇੱਦਾਂ ਦਾ ਡੱਬਾ ਜਿਹਦਾ ਢੱਕਣ ਬੰਦ ਹੁੰਦਾ ਹੋਏ ਚੱਜ ਨਾਲ, ਉਹਦੇ ਵਿੱਚ ਪਾ ਕੇ 1 ਸਾਲ ਤੋਂ ਵੱਧ ਲਈ ਸਟੋਰ ਕਰ ਸਕਦੇ ਹਾਂ। ਬਸ ਇਹਦੇ ਵਿੱਚ ਕੋਈ ਵੀ ਗਿੱਲਾ ਭਾਂਡਾ ਨਹੀਂ ਵਰਤਣਾ, ਜਿਵੇਂ ਕਿ ਮਿਕਸੀ ਗ੍ਰਾਈਂਡਰ ਜਾਰ ਗਿੱਲੀ ਨਹੀਂ ਹੋਣੀ ਚਾਹੀਦੀ, ਚਮਚ ਗਿੱਲੇ ਨਹੀਂ ਹੋਣੇ ਚਾਹੀਦੇ, ਫਿਰ ਤੁਹਾਡਾ ਇਹ ਸਾਲ ਤੋਂ ਵੱਧ ਜਿਹੜਾ ਇਹ ਚੱਲੂਗਾ। ਹੁਣ ਇਹਨੂੰ ਬਣਾਉਣਾ ਕਿਵੇਂ ਆ ਉਹ ਦੇਖ ਲੈਂਦੇ ਹਾਂ। 2 ਗਲਾਸ ਲਏ ਆ ਮੈਂ ਇੱਥੇ, ਕਿਉਂਕਿ ਮੈਂ 2 ਗਲਾਸ ਬਣਾ ਰਹੀ ਹਾਂ। ਇੱਕ ਗਲਾਸ ਦੇ ਵਿੱਚ 2 ਚਮਚ ਮਸਾਲੇ ਦਾ ਪਾਉਣਾ ਆ। ਬਾਅਦ ਵਿੱਚ ਜਿਹੜਾ ਹੈ ਉਹ ਠੰਡਾ ਪਾਣੀ, ਨੋਰਮਲ ਪਾਣੀ ਜਿਹੜਾ ਵੀ ਤੁਸੀਂ ਪੀਣਾ ਚਾਹੁੰਦੇ ਆ ਉਹ ਪਾਣੀ ਪਾ ਲੈਣਾ ਆ, ਸੋਡਾ ਵੀ ਪਾ ਸਕਦੇ ਆ। ਫਿਰ ਚੰਗੀ ਤਰੀਕੇ ਦੇ ਨਾਲ ਇਹਨੂੰ ਜਿਹੜਾ ਹੈ ਉਹ ਮਿਲਾ ਲੈਣਾ ਆ। ਫਿਰ ਇਹਦੇ ਵਿੱਚ ਮੈਂ ਇੱਥੇ ਜਿਹੜੇ ਉਹ ਚੀਆ ਸੀਡ ਲਏ ਸੀਗੇ ਅਤੇ ਉਹਨੂੰ ਮੈਂ ਭਿਓਤਾ ਸੀਗਾ ਅਤੇ ਫਿਰ ਉਹ ਮੈਂ ਇਹਦੇ 'ਚ ਪਾ ਰਹੀ ਹਾਂ, ਕਿਉਂਕਿ ਇਹ ਵਧੀਆ ਹੁੰਦੇ ਆ ਗਰਮੀਆਂ ਦੇ ਵਿੱਚ। ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਮੈਂ ਇਹ ਪਾ ਦਿੱਤੇ ਆ ਥੋੜ੍ਹੇ ਜਿਹੇ। ਤੁਸੀਂ ਇੱਥੇ ਗੂੰਦ ਕਤੀਰਾ ਵੀ ਪਾ ਸਕਦੇ ਆ। ਅਤੇ ਦੇਖੋ ਆਪਣਾ ਨਿੰਬੂ ਪਾਣੀ ਬਣ ਕੇ ਤਿਆਰ ਆ। ਇਹ ਆਪਾਂ ਘਰ ਦੇ ਪ੍ਰੀਮਿਕਸ ਦੇ ਨਾਲ ਬਣਾਇਆ ਹੈ, ਬਹੁਤ ਹੀ ਵਧੀਆ ਬਣਦਾ ਹੈ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।